ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਵਿਸ਼ਾ ਆ ਤੇ ਹਨਾ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ, ਤੇ ਦੂਜਿਆਂ ਦੇ ਬੈਨੀਫਿਟ ਲਈ ਵੀਡੀਓ ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਟਾਈਟਲ ਕੀ ਲਿਖਿਆ ਵੀ ਕਾਬਲੀਅਤ, ਵੀ ਤੁਹਾਡੀ ਜਿਹੜੀ ਕਾਬਲੀਅਤ ਆ, ਤੁਹਾਡੀ ਸਕਸੈਸ ਆ, ਜੋ ਤੁਸੀਂ ਹਾਸਲ ਕੀਤਾ ਜੋ ਵੀ ਹੈ ਨਾ, ਉਹ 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 ਕਿੰਨੀ ਕੁ ਹੋਣੀ ਚਾਹੀਦੀ ਹੈ ਹਨਾ, ਉਹਦਾ ਕੀ ਹੈਗਾ, ਉਹਦੀ ਜਿਹੜੀ ਪਹੁੰਚ ਆ ਨਾ, ਉਹ ਕਿੱਥੇ ਤੱਕ ਹੋਣੀ ਚਾਹੀਦੀ ਆ। ਦੋਸਤੋ, ਜਦੋਂ ਤੁਸੀਂ ਸਕਸੈਸ ਹੁੰਦੇ ਹੋ ਕਿਸੇ ਚੀਜ਼ ਦੇ ਵਿੱਚ ਹੈ ਨਾ, ਚਾਹੇ ਉਹਨੂੰ ਬਿਜ਼ਨਸ ਲੈ ਲਓ, ਚਾਹੇ ਸਪੋਰਟਸ ਫੀਲਡ 'ਚ ਲੈ ਲਓ, ਕਿਸੇ ਚੀਜ਼ 'ਚ ਵੀ ਲੈ ਲਓ, ਤੁਸੀਂ ਜਦੋਂ ਸਕਸੈਸ ਹੁੰਦੇ ਹੋ ਹਨਾ, ਤਾਂ ਤੁਹਾਡੇ ਦੁਸ਼ਮਣ ਵੀ ਬਣ ਜਾਂਦੇ ਨੇ ਹਨਾ, ਤੁਹਾਡੇ ਤੋਂ ਖਾਰ ਖਾਣ ਵਾਲੇ ਵੀ ਹਨਾ ਕਈ ਉੱਠ ਜਾਂਦੇ ਨੇ ਹਨਾ, ਵੀ ਇਹ ਨੇ ਇੱਦਾਂ ਕਰ ਕਿੱਦਾਂ ਲਿਆ ਹਨਾ। ਤੇ ਦੋਸਤੋ, ਤੁਹਾਡੀ ਗੱਲ ਛੋਟੀ ਹੋਈ ਆ, ਵੀਡੀਓ ਵੀ ਛੋਟੀ ਜਿਹੀ ਹੋਈ ਆ, ਤੇ ਤੁਹਾਡੀ ਜਿਹੜੀ ਕਾਬਲੀਅਤ ਹੈ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਜਿਹੜੇ ਤੁਹਾਡੇ ਐਂਟੀ ਖੜੇ ਹੋਏ ਨੇ ਹਨਾ, ਤੁਹਾਡੇ ਤੇ ਜਿਹੜੇ ਲੱਗਣ ਲੱਗੇ, ਖੁੰਦਕ ਖਾਣ ਲੱਗੇ, ਪੰਜਾਬੀ 'ਚ ਜਿਹਨੂੰ ਕਹਿੰਦੇ ਆ ਖੁੰਦਕ ਖਾਣ ਲੱਗੇ ਹਨਾ, ਵੀ ਉਹ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਵੀ ਕਰਨਗੇ ਹਨਾ ਉਸ ਫੀਲਡ ਦੇ ਵਿੱਚ। ਯਾਨੀ ਕਿ ਤੁਹਾਡੀ ਕਾਬਲੀਅਤ ਦੀ ਉਹ ਜਿਹੜੀ ਹੈਗੀ ਆ ਇੱਕ ਸਟਰੈਂਥ ਇੰਨੀ ਕੁ ਹੋਵੇ ਕਿ ਜਿਹੜਾ ਥਰਡ ਪਰਸਨ ਆ, ਜਿਹੜਾ ਤੁਹਾਡੇ ਤੇ ਲੱਗਦਾ ਆ, ਤੁਹਾਡੇ ਤੋਂ ਜੈਲਸ ਕਰਦਾ ਹੈ ਹਨਾ, ਉਹਨੂੰ ਤੁਹਾਨੂੰ ਹਰਾਉਣ ਦੇ ਲਈ ਉਸ ਫੀਲਡ ਦੇ ਵਿੱਚ ਆਪਣੀ ਕੋਸ਼ਿਸ਼ ਨਾ ਕਰਨੀ ਪਵੇ, ਉਹਨੂੰ ਸਾਜ਼ਿਸ਼ ਰਚਣੀ ਪਵੇ। ਯਾਨੀ ਕਿ ਇੰਨੀ ਕੁ ਤੁਹਾਡੀ ਕਾਬਲੀਅਤ ਹੋਣੀ ਚਾਹੀਦੀ ਆ ਹਨਾ ਵੀ ਉਹ ਕੋਸ਼ਿਸ਼ ਕਰੇ, ਉਹਦੀ ਕੋਸ਼ਿਸ਼ ਹਰੇਕ ਫੇਲ ਹੋ ਜੇ ਤੇ ਉਹ ਬਿਨਾਂ ਸਾਜ਼ਿਸ਼ ਤੋਂ ਤੁਹਾਨੂੰ ਕਿਤੇ ਮਾਤ ਨਹੀਂ ਦੇ ਸਕ ਮਾਤ ਨਾ ਦੇ ਸਕੇ ਹਨਾ। ਕਿਉਂਕਿ ਤੁਹਾਡੀ ਕਾਬਲੀਅਤ ਜਦੋਂ ਐਨ ਪੂਰੀ ਸਿਖਰ ਤੇ ਹੋਊਗੀ, ਐਨ ਪੂਰੀ ਸਟਰੋਂਗ ਹੋਊਗੀ ਹਨਾ, ਤੁਸੀਂ ਆਪਣੀ ਮਿਹਨਤ ਨਾਲ ਮਿਹਨਤ ਨਾਲ ਜੋ ਵੀ ਕੀਤਾ ਹਨਾ, ਤੇ ਉਹ ਕੋਸ਼ਿਸ਼ਾਂ ਕਰਦਾ ਰਹੇ ਪਰ ਉਹਦੀ ਕੋਸ਼ਿਸ਼ ਨਾਕਾਮਯਾਬ ਹੋਵੇ, ਉਹਨੂੰ ਹਾਰ ਕੇ ਕੋਈ ਸਾਜ਼ਿਸ਼ ਹੀ ਰਚਣੀ ਪਵੇ। ਸੋ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.